ਹਾਈ ਗਾਇਜ਼, ਹੋਪ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਨੇ ਘੱਟ ਕੱਪੜੇ ਦੇ ਵਿੱਚੋਂ ਸਲਵਾਰ ਕਿਵੇਂ ਬਣਾਉਣੀ ਆ। ਸਲਵਾਰ ਬਟ ਹੌਲੀ ਬਣੇਗੀ, ਇਹ ਹੈਵੀ ਨਹੀਂ ਬਣੇਗੀ, ਠੀਕ ਹੈ। ਇਹਨੂੰ ਆਪਾਂ ਨੇ ਕਿਵੇਂ ਬਣਾਉਣਾ ਹੈ? ਕੰਨੀ ਨਾਲ ਕੰਨੀ ਜੋੜ ਲਾ ਗਲ ਬੰਨੇ ਦੀ ਸਲਵਾਰ ਕਟਿੰਗ ਕਰਾਂਗੇ। ਕਿਵੇਂ ਕਰਨੀ ਹੈ? ਕੰਨੀ ਨਾਲ ਕੰਨੀ ਜੁਆਇੰਟ ਕਰ ਲਈ ਆਪਣੀ, ਔਰ ਸਲਵਾਰ ਦੀ ਲੈਂਥ ਹੈਗੀ ਆਪਣੇ ਕੋਲੇ ਇਕੱਤੀ, ਮਤਲਬ ਸਾਢੇ ਤੀਹ ਆਪਾਂ ਨੇ ਰੈਡੀ ਕਰਨੀ ਹੈ, ਠੀਕ ਹੈ। ਇੱਕ ਇੰਚ ਆਪਾਂ ਨੇ ਪਲੱਸ ਲੈਣਾ। ਇੱਕ ਇੰਚ ਪਲੱਸ ਕਿਵੇਂ ਲੈਣਾ? ਸੀਮ ਦਾ ਹਾਫ ਇੰਚ ਆਪਾਂ ਨੇ ਪੌਂਚੇ ਦਾ, ਹਾਫ ਇੰਚ ਆਪਣਾ ਬਲਾਂ ਦਾ, ਠੀਕ ਹੈ। ਉਸ ਤੋਂ ਐਕਸਟਰਾ ਆਪਣੀ ਚਾਰ ਇੰਚ ਬੈਲਟ ਵੀ ਲੱਗੇਗੀ, ਤਾਂ ਆਪਣਾ ਇਹ ਸਾਢੇ ਚੌਂਤੀ ਇੰਚ ਹੈ ਜਿਹੜੀ ਸਲਵਾਰ ਰੈਡੀ ਹੋ ਜਾਏਗੀ। ਸੋ ਇਸ ਤਰੀਕੇ ਨਾਲ ਆਪਾਂ ਨੇ ਇਕੱਤੀ ਇੰਚ, ਇਕੱਤੀ ਐਂਡ ਹਾਫ ਲੈ ਲਿਆ ਲੈਂਥ ਕੰਨੀ ਵਾਲੀ ਸਾਈਡ ਤੋਂ। ਉਹਦੀ ਆਪੋਜ਼ਿਟ ਸਾਈਡ ਤੋਂ ਆਪਾਂ ਨੇ ਦਸ ਇੰਚ ਲੈਣਾ ਕ੍ਰੋਚ ਏਰੀਆ, ਠੀਕ ਹੈ। ਦਸ ਇੰਚ ਕ੍ਰੋਚ ਏਰੀਆ ਲੈ ਲਿਆ। ਜਿਹੜੀ ਸਾਈਡ ਤੋਂ ਆਪਾਂ ਨੇ ਲੈਂਥ ਲਈ ਆ, ਉਧਰੋਂ ਦੋ ਇੰਚ ਦਾ ਆਪਾਂ ਨੇ ਪੌਂਚੇ ਦਾ ਮਾਰਕ ਕਰਨਾ। ਉਸ ਤੋਂ ਬਾਅਦ ਇਹ ਦੋ ਇੰਚ ਵਾਲੇ ਮਾਰਕ ਨੂੰ ਦਸ ਇੰਚ ਨਾਲ ਮੇਜ਼ਰ ਕਰ ਦੇਣਾ। ਇਸ ਤਰੀਕੇ ਨਾਲ ਮਾਰਕ ਕਰ ਲਿਆ ਆਪਾਂ ਨੇ ਸਿੰਗਲ ਲਾਈਨ। ਹੁਣ ਆਪਾਂ ਨੇ ਕੀ ਕਰਨਾ? ਇਹ ਆਪਣੇ ਦੋ ਕੁੰਦੇ ਨਿਕਲੇ ਔਰ ਇੱਥੋਂ ਆਪਾਂ ਨੇ ਦੋ ਇੰਚ ਦਾ ਸਟ੍ਰੇਟ ਮਾਰਕ ਕਰ ਦੇਣਾ। ਕਿਹੜਾ? ਦੂਸਰੇ ਦੋ ਕੁੰਦਿਆਂ ਦਾ ਪੌਂਚੇ ਦਾ ਮਾਰਕ। ਹੁਣ ਇਹ ਵਾਲੇ ਦੋ ਤੋਂ ਆਪਾਂ ਸਾਢੇ ਇਕੱਤੀ ਇੰਚ ਦਾ ਮਾਰਕ ਲੈ ਕੇ ਲੈਂਥ ਲਗਾ ਲਾਂਗੇ। ਉਸ ਤੋਂ ਬਾਅਦ ਇਹਦੇ ਆਪੋਜ਼ਿਟ ਆਪਾਂ ਇੱਥੋਂ ਦਸ ਇੰਚ ਦਾ ਮਾਰਕ ਲੈ ਲਾਂਗੇ। ਕਿੱਥੋਂ ਲਿਆ? ਜਿੱਥੋਂ ਆਪਾਂ ਨੇ ਇਕੱਤੀ ਕੀਤਾ ਸੀ, ਉਹਦਾ ਸਿਮਿਲਰ ਪੈਰਲਲ ਉਹਦੇ ਸਾਹਮਣੇ ਤੋਂ ਦਸ ਇੰਚ ਦਾ ਲਿਆ। ਜੇ ਤੁਸੀਂ ਇੱਥੇ ਤੱਕ ਮੇਜ਼ਰ ਕਰੋਗੇ ਤਾਂ ਬਾਰਾਂ ਇੰਚ ਤੇ ਮਾਰਕ ਲੱਗੇਗਾ। ਸੋ ਇਹ ਵਾਲੇ ਦਸ ਇੰਚ ਵਾਲੇ ਮਾਰਕ ਨੂੰ ਆਪਾਂ ਦੋ ਇੰਚ ਵਾਲੇ ਇਹ ਵਾਲੇ ਜਿਹੜਾ ਆਪਣਾ ਪੌਂਚੇ ਦਾ ਮਾਰਕ ਹੈ, ਇਹਦੇ ਨਾਲ ਅਟੈਚ ਮਾਰਕ ਕਰ ਦਾਂਗੇ ਔਰ ਇਹ ਆਪਣੀ ਸਟ੍ਰੇਟ ਲਾਈਨ ਆ ਜਾਊਗੀ। ਹੁਣ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਇਹ ਜਿਹੜਾ ਦੋ ਇੰਚ ਹੈ, ਇਹਨੂੰ ਸਟ੍ਰੇਟ ਕਟਿੰਗ, ਇਹ ਵੇਸਟ ਹੈ ਫੈਬਰਿਕ, ਔਰ ਇਹ ਵਾਲੇ ਨੂੰ ਵੀ ਆਪਾਂ ਦੋ ਇੰਚ ਕਟਿੰਗ ਕਰ ਦਾਂਗੇ। ਇਹ ਵਾਲਾ ਆਪਣਾ ਪ੍ਰੋਪਰ ਸਹੀ ਆ ਗਿਆ ਪੱਲਾ। ਹੁਣ ਇਹ ਵਾਲੇ ਪੱਲੇ ਨੂੰ ਆਪਾਂ ਇਧਰੋਂ ਜਿਹੜੀ ਸਾਈਡ ਤੋਂ ਆਪਣੇ ਗੋਡੇ ਜੁਆਇੰਟ ਹੋਣਗੇ, ਇਧਰੋਂ ਅਲੱਗ ਕਰ ਲਾਂਗੇ, ਠੀਕ ਹੈ ਜੀ। ਔਰ ਹੁਣ ਆਪਣੇ ਕੋਲ ਜਿਹੜਾ ਫੈਬਰਿਕ ਬਚ ਗਿਆ, ਇਹਦੇ ਵਿੱਚੋਂ ਆਪਾਂ ਗੋਡੇ ਕੱਢਾਂਗੇ ਔਰ ਬੈਲਟ ਨੂੰ ਫੈਬਰਿਕ ਇਹਦੇ ਵਿੱਚੋਂ ਲਿਆ ਜਾਊਗਾ। ਜਦੋਂ ਵੀ ਤੁਸੀਂ ਕੋਈ ਵੀ ਸਲਵਾਰ ਕੱਟਦੇ ਹੋ, ਸਭ ਤੋਂ ਪਹਿਲਾਂ ਕੁੰਦੇ ਕੱਟਣੇ ਨੇ, ਉਸ ਤੋਂ ਬਾਅਦ ਆਪਾਂ ਗੋਡੇ ਕੱਟਣੇ ਨੇ। ਰੀਜ਼ਨ, ਗੋਡਿਆਂ ਦੇ ਵਿੱਚ ਆਪਾਂ ਜੋੜ ਐਡ ਕਰ ਸਕਦੇ ਹਾਂ, ਕੁੰਦਿਆਂ ਦੇ ਵਿੱਚ ਜੋੜ ਨਹੀਂ ਕਰ ਸਕਦੇ।
ਸੋ ਇਸ ਤਰੀਕੇ ਨਾਲ ਆਪਾਂ ਨੇ, ਜੇ ਤਾਂ ਸੈਲਵੇਜ ਤੁਹਾਡੀ ਖਿੱਚਦੀ ਹੈ ਤਾਂ ਉਹਨੂੰ ਵਿੱਚ ਨਾ ਲਓ, ਉਹਨੂੰ ਅਲੱਗ ਤੋਂ ਕੱਟ ਦਿਓ। ਉਸ ਤੋਂ ਬਾਅਦ ਆਪਾਂ ਨੇ ਬਾਰਾਂ ਇੰਚ ਦੇ ਗੋਡੇ ਨੇ ਜਿਹੜੇ ਉਹ ਲੈਣੇ ਆ, ਬਾਰਾਂ ਇੰਚ ਤੇ ਮਾਰਕ ਕਰ ਲਵਾਂਗੇ। ਜੇ ਕੰਨੀ ਵਿੱਚ ਲੈਣੇ ਤਾਂ ਆਪਣਾ ਤੇਰਾਂ ਇੰਚ ਤੇ ਮਾਰਕ ਆਉਂਦਾ, ਸੋ ਤੇਰਾਂ ਤੇਰਾਂ ਇੰਚ ਤੇ ਆਪਾਂ ਮਾਰਕ ਲੈ ਲਾਂਗੇ, ਕਿਉਂਕਿ ਕੰਨੀ ਆਪਾਂ ਅਲੱਗ ਤੋਂ ਕਰਨੀ ਹੈ, ਕੱਟਣੀ ਹੈ। ਲੈਂਥ ਕਿੰਨੀ ਲੈਣੀ ਹੈ? ਜਿੰਨੀ ਆਪਾਂ ਨੇ ਕੁੰਦਿਆਂ ਦੀ ਕੱਟੀ ਹੈ, ਇਕੱਤੀ ਐਂਡ ਹਾਫ। ਇਹਨੂੰ ਆਪਾਂ ਇੱਥੋਂ ਸਿੱਧਾ ਕਟਿੰਗ ਕਰ ਦਾਂਗੇ। ਇਹ ਆਪਣਾ ਜਿਹੜਾ ਕੱਪੜਾ ਹੈ ਸਿੱਧਾ ਬੈਲਟ ਨੂੰ ਆ ਜਾਊਗਾ, ਠੀਕ ਹੈ। ਜੇ ਇਹਦੀ ਚੌੜਾਈ ਘਟਦੀ ਹੋਈ ਤਾਂ ਇੱਥੇ ਆਪਾਂ ਜੁਆਇੰਟ ਪਾ ਸਕਦੇ ਹਾਂ। ਹਾਂਜੀ, ਇਹ ਵਾਲੀ ਸਾਈਡ ਤੋਂ ਆਪਾਂ ਸੈਲਵੇਜ ਜਿਹੜੀ ਉਹ ਵੀ ਕੱਟ ਦਾਂਗੇ, ਠੀਕ ਹੈ ਜੀ। ਇਹ ਆਪਣੇ ਗੋਡੇ ਕਟਿੰਗ ਹੋ ਗਏ। ਔਰ ਜੇ ਤੁਸੀਂ ਜੁਆਇੰਟ ਨਹੀਂ ਪਾਉਣਾ ਤਾਂ ਜਿਹੜਾ ਗੋਡਿਆਂ ਦੇ ਕੋਲ ਦੀ ਕੱਪੜਾ ਉਤਰਿਆ, ਇਹਨੂੰ ਵੀ ਤੁਸੀਂ ਬੈਲਟ ਦੇ ਵਿੱਚ ਯੂਜ਼ ਕਰ ਸਕਦੇ ਹੋ। ਇਹਦੀ ਚੌੜਾਈ ਕਿੰਨੀ ਹੋਣੀ ਚਾਹੀਦੀ ਹੈ? ਸੱਤ ਇੰਚ। ਔਰ ਜਿਹੜੀ ਇਸ ਤਰੀਕੇ ਨਾਲ ਲੰਬਾਈ ਹੈ, ਲੰਬਾਈ ਸੱਤ ਇੰਚ ਔਰ ਚੌੜਾਈ ਹਿੱਪ ਪਲੱਸ ਤਿੰਨ ਇੰਚ। ਹਿੱਪ ਹੈਗੀ ਆਪਣੀ ਵੀਹ, ਸੋ ਵੀਹ ਤੋਂ ਬਾਅਦ ਤਿੰਨ ਇੰਚ ਆਪਾਂ ਨੇ ਐਡ ਕਰਨਾ, ਤੇਈ ਇੰਚ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਤਿੰਨ ਇੰਚ ਦੀ ਲੂਜ਼ਨੈਸ ਇਨਫ ਹੁੰਦੀ ਹੈ ਬੈਲਟ ਦੇ ਵਿੱਚ। ਲਓ ਜੀ, ਇਹ ਆਪਣੀ ਸਲਵਾਰ ਕੱਟ ਹੋ ਚੁੱਕੀ ਹੈ। ਇਹ ਆਪਣੇ ਗੋਡੇ ਆ ਗਏ, ਇਹ ਆਪਣੇ ਚਾਰੋਂ ਕੁੰਦੇ ਆ ਗਏ। ਦੇਖੋ, ਇੱਕ ਔਰ ਦੋ, ਤਿੰਨ ਔਰ ਚਾਰ, ਇਹ ਆ ਗਏ ਜੀ ਆਪਣੇ ਗੋਡੇ। ਇਹ ਆ ਗਈ ਆਪਣੀ ਬੈਲਟ। ਨਾ ਤਾਂ ਆਪਣਾ ਬੈਲਟ 'ਚ ਜੋੜ ਪਿਆ, ਨਾ ਗੋਡਿਆਂ 'ਚ, ਨਾ ਕੁੰਦਿਆਂ 'ਚ। ਪ੍ਰੋਪਰ ਆਪਣੀ ਸਲਵਾਰ ਕੱਟ ਹੋ ਚੁੱਕੀ ਹੈ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Thank you so much.